ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਆਪਾਂ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਤੁਹਾਨੂੰ ਇਹ ਤਾਂ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨੇ ਜੋ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਕਿ ਲਗਾਤਾਰ ਤਰੀਕ ਪੈ ਰਹੀ ਆ ਤੇ ਕੰਟੀਨਿਊ ਜਿਹੜੀ ਬਹਿਸ ਹੋ ਰਹੀ ਆ ਵਕੀਲਾਂ ਦੀ। 4 ਦਸੰਬਰ ਨੂੰ ਪਈ ਸੀ ਤਰੀਕ, 4 ਤੋਂ ਬਾਅਦ 5, 5 ਤੋਂ ਬਾਅਦ 9, 9 ਤੋਂ ਬਾਅਦ 10, ਹੁਣ 15 ਜਨਵਰੀ ਪੈ ਗਈ। ਅੰਮ੍ਰਿਤਪਾਲ ਸਿੰਘ ਦੇ ਵਕੀਲ ਸਰਦਾਰ ਅਮਾਨ ਸਿੰਘ ਖਾਰਾ ਦੇ ਨਾਲ ਮੇਰੀ ਅੱਜ ਗੱਲਬਾਤ ਹੋਈ ਆ। ਉਹਨਾਂ ਨੇ ਦੱਸਿਆ ਕਿ ਅਜੇ ਜਿਹੜੀ ਇਹ ਬਹਿਸ ਆ ਕੰਟੀਨਿਊ ਚੱਲੂਗੀ ਤੇ ਫਿਰ ਜਿਹੜੀ 15 ਤਰੀਕ ਨੂੰ ਫਿਰ ਬਹਿਸ ਹੋਣੀ ਆ ਤੇ ਇੱਕ ਦੋ ਬਹਿਸਾਂ ਹੋਰ ਹੋਣਗੀਆਂ, ਜਾਣੀ ਕਿ ਜਿੰਨਾ ਪੂਰਾ ਪੜਚੋਲ ਕਰਕੇ ਜਿੰਨਾ ਚਿਰ ਇਹ ਕੰਮ ਸਿਰੇ ਨਹੀਂ ਚੜ੍ਹਦਾ, ਨੇਪਰੇ ਨਹੀਂ ਚੜ੍ਹਦਾ, ਜਿੰਨਾ ਤੱਕ ਵਕੀਲਾਂ ਦੀ ਬਹਿਸ ਖਤਮ ਨਹੀਂ ਹੁੰਦੀ ਤੇ ਓਨਾ ਚਿਰ ਜਿਹੜਾ ਆਪਾਂ ਕਹਿ ਲਈਏ ਕਿ ਰਿਹਾਈ ਜਾਂ NSA ਨੂੰ ਤੋੜਨ ਦੀ ਗੱਲ ਅਜੇ ਰਹਿੰਦੀ ਆ। ਪਰ ਇੱਕ ਵਕੀਲ ਸਾਹਿਬ ਨੇ ਵੱਡੀ ਖੁਸ਼ਖਬਰੀ ਵੀ ਦਿੱਤੀ ਆ। ਮੈਂ ਪੁੱਛਿਆ ਸੀ ਕਿ ਜੀ 15 ਤਰੀਕ ਤੇ ਰਿਹਾ ਹੋ ਸਕਦੇ ਆ, ਆਰਡਰ ਹੋ ਸਕਦੇ ਆ, ਤੇ ਵਕੀਲ ਸਾਹਿਬ ਨੇ ਇਹ ਗੱਲ ਕਹੀ ਆ ਕਿ ਪਰਮਾਤਮਾ ਤੇ ਭਰੋਸਾ ਰੱਖੋ, ਸਭ ਕੁਝ ਹੋ ਜਾਊਗਾ। ਕਹਿੰਦਾ ਅਕਾਲ ਪੁਰਖ ਉਹ ਕਰਨ ਵਾਲਾ ਗਾ, ਸਭ ਕੁਝ ਕਰੂਗਾ। ਇੱਥੋਂ ਅੰਦਾਜ਼ਾ ਲਗਾਇਆ ਜਾ ਸਕਦਾ ਗਾ, ਜੇਕਰ ਇੰਨੀ ਗੱਲ ਵਕੀਲ ਸਾਹਿਬ ਕਹਿ ਦੇਣ ਤੇ ਇਹਦਾ ਮਤਲਬ ਤਾਂ ਸਿੱਧਾ ਜਿਹਾ ਹੀ ਨਿਕਲਦਾ ਗਾ। ਕੁਦਰਤੀ ਆਪਾਂ ਇਸ਼ਾਰਾ ਕਹਿੰਦੇ ਹੁੰਦੇ ਆ ਵੀ ਕਾਫੀ ਹੁੰਦਾ ਗਾ ਸਿਆਣਿਆਂ ਨੂੰ, ਇਸ਼ਾਰੇ ਤੋਂ ਸਮਝ ਆ ਜਾਂਦੀ ਆ ਕਿ ਬੰਦਾ ਕੀ ਕਹਿਣਾ ਚਾਹੁੰਦਾ ਗਾ, ਕਿਉਂਕਿ ਹਰ ਚੀਜ਼ ਵਕੀਲ ਕਿਸੇ ਨਾਲ ਗੱਲ ਸ਼ੇਅਰ ਨਹੀਂ ਕਰ ਸਕਦਾ ਜਿੰਨਾ ਚਿਰ ਕੋਰਟ ਦੇ ਵਿੱਚ ਕੇਸ ਚੱਲਦਾ ਹੋਵੇ। ਖਾਸ ਕਰਕੇ ਮੀਡੀਆ ਦੇ ਸਾਹਮਣੇ ਨਹੀਂ ਉਹ ਗੱਲ ਦੱਸਦਾ ਹੁੰਦਾ। ਉਨੀ ਕੁ ਗੱਲ ਜਿੰਨੀ ਕੁ ਆਪਾਂ ਪੁੱਛਦੇ ਹਾਂ, ਉਨੀ ਕੁ ਗੱਲ ਦੱਸ ਦਿੰਦੇ ਆ। ਹੁਣ ਕਹਿਣ ਦਾ ਭਾਵ ਹੈ ਕਿ ਅੰਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀਆਂ ਨੂੰ ਕੋਈ ਰੋਕ ਨਹੀਂ ਸਕਦਾ ਤੇ ਉਹਨਾਂ ਦੀ NSA ਦਾ ਟੁੱਟੂ ਟੁੱਟੂ ਤੇ ਨਾਲ ਰਿਹਾਈ ਹੋਊਗੀ। ਤੇ ਵੱਡੀ ਖਬਰ ਇਹ ਸਾਹਮਣੇ ਨਿਕਲ ਕੇ ਹੋਰ ਆ ਰਹੀ ਆ ਕਿ ਜਿਹੜੀ ਪੰਜਾਬ ਦੇ ਜੇਲ੍ਹਾਂ ਦੇ ਵਿੱਚ 35-40 ਨੌਜਵਾਨ ਹੋਰ ਜਿਹੜੇ ਬੰਦ ਕੀਤੇ ਹੋਏ ਨੇ ਤੇ ਨਾਲ ਦੀ ਨਾਲ ਹੀ ਉਹਨਾਂ ਦੀ ਰਿਹਾਈ ਹੋ ਜਾਵੇਗੀ। ਇਹ ਵੀ ਇੱਕ ਵੱਡਾ ਸੰਕੇਤ ਮਿਲਿਆ ਗਾ, ਵੱਡੀ ਖਬਰ ਮਿਲੀ ਆ ਸੂਤਰਾਂ ਤੋਂ। ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਰਿਹਾਈ ਹੁੰਦੀ ਆ, ਹੋ ਸਕਦਾ ਕਿ ਉਸ ਤੋਂ ਪਹਿਲਾਂ ਜਾਂ ਇੱਕ ਦੋ ਦਿਨ ਬਾਅਦ ਜਿਹੜੇ ਕਿ ਸਾਰੇ ਸਿੰਘ ਆਪਣੇ ਘਰਾਂ ਦੇ ਵਿੱਚ ਆਉਣਗੇ।
ਤੇ ਅੰਮ੍ਰਿਤਪਾਲ ਸਿੰਘ ਪਹਿਲ ਦੇ ਆਧਾਰ ਤੇ ਖਡੂਰ ਸਾਹਿਬ ਵਾਸੀਆਂ ਦਾ ਧੰਨਵਾਦ ਕਰਨ ਜਾਣਗੇ। ਉਸ ਤੋਂ ਬਾਅਦ ਖਡੂਰ ਸਾਹਿਬ ਵਾਸੀਆਂ ਦੇ ਜਿਹੜੇ ਦੁੱਖ ਤਕਲੀਫ ਹੋਣਗੀਆਂ ਉਹ ਸੁਣਨਗੇ। ਫਿਰ ਪੰਜਾਬ ਦੇ ਵਿੱਚ ਪਹਿਲਾਂ ਵਾਂਗ ਵਿਚਰਨਗੇ। ਜਿਨ੍ਹਾਂ ਨੌਜਵਾਨ ਜਿਹੜੇ ਨਸ਼ਾ ਕਰਦੇ ਨੇ ਤੇ ਉਹਨਾਂ ਨੂੰ ਇੱਕ ਉਹਨਾਂ ਦੇ ਮਾਤਾ ਪਿਤਾ ਦਾ ਸੁਨੇਹਾ ਵੀ ਆ ਕਿ ਤੁਸੀਂ ਇਹ ਨਾ ਸੋਚੋ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਵੇਗਾ ਅਸੀਂ ਉਦੋਂ ਹੀ ਨਸ਼ਾ ਛੱਡਣਾਗਾ। ਤੁਸੀਂ ਸਮਾਂ ਦੀ ਪਹਿਲਾਂ ਛੱਡੋ ਤਾਂ ਕਿ ਪਤਾ ਲੱਗ ਜਾਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਲੱਗੀ ਹੋਈ ਚਿੰਗ ਨੂੰ ਤੁਸੀਂ ਬੂਰ ਪਾਇਆਗਾ। ਤੁਸੀਂ ਇੱਕ ਇਹ ਭਰੋਸਾ ਕਰੋ ਪਰਮਾਤਮਾ ਤੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨਾਲ ਪਿਆਰ ਕਰਦੇ ਹੋ। ਉਹਨਾਂ ਦੇ ਮਾਤਾ ਪਿਤਾ ਨੇ ਕਿਹਾ ਕਿ ਜੇਕਰ ਉਸ ਤੋਂ ਪਹਿਲਾਂ ਹੀ ਪਹਿਲਾਂ ਜੇਕਰ ਨਸ਼ਾ ਮੁਕਤ ਜਿਹੜੇ ਨੌਜਵਾਨ ਹੋ ਜਾਣਗੇ ਤਾਂ ਉਹ ਅੰਮ੍ਰਿਤ ਛਕ ਕੇ ਆਪਣਾ ਜੀਵਨ ਸੁਧਾਰ ਲੈਣਗੇ। ਇਹ ਵੀ ਗੱਲ ਬਹੁਤ ਮਾਇਨੇ ਰੱਖਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਅੱਜ ਲੋਕ ਢੰਡੋਰਾ ਪਿੱਟਦੇ ਆ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਵਾਲੇ ਜਿਹਨੇ ਅੰਮ੍ਰਿਤ ਛਕਿਆ ਉਹ ਦਿਖਾਓ ਸਾਡੇ ਕੋਲੇ, ਜਾਂ ਜਿਹਨੇ ਨਸ਼ਾ ਸਾਨੂੰ ਦਿਖਾਓ ਵੀ ਕਿਹਨੇ ਨਸ਼ਾ ਛੱਡਿਆ, ਕਿਸੇ ਨੇ ਨਸ਼ਾ ਨਹੀਂ ਛੱਡਿਆ। ਜਾਣੀ ਕਿ ਇੱਥੇ ਲੋਕ ਬਹੁਤੇ ਜ਼ਿਆਦੇ ਲੋਕ ਨੇ ਅੰਮ੍ਰਿਤਪਾਲ ਜਿਹੜੇ ਖਿਲਾਫ ਨੇ, ਉਹ ਆਪਣੇ ਆਪ ਨੂੰ ਜੱਜ ਸਮਝੀ ਬੈਠੇ ਆ ਕਿ ਹਾਂਜੀ ਸਾਨੂੰ ਦੱਸੋ ਜਿਹੜਾ ਕੁਝ ਦੱਸਣਾ, ਸਾਨੂੰ ਦੱਸੋ ਫਲਾਨੀ ਚੀਜ਼ ਆ, ਸਾਨੂੰ ਦੱਸੋ ਧਮਕੀ ਚੀਜ਼ ਆ, ਸਾਨੂੰ ਦੱਸੋ ਪਹਿਲਾਂ। ਉਹ ਟਿੱਡੀ ਮਕੌੜੀਆਂ ਦਾ ਕੰਮ ਆ, ਉਹ ਗੱਲ ਹੋ ਗਈ। ਮੈਂ ਇੱਥੇ ਕਹਿਣਾ ਨਹੀਂ ਚਾਹਣਾ। ਇੱਕ ਕਹਾਵਤ ਆ, ਕਹਿੰਦੇ ਜਾਤ ਦੀ ਕੋਹੜ ਕਿਰਲੀ ਸਧੀਰਾਂ ਨਾਲ ਜੱਫੇ। ਜਾਣੀ ਕਿ ਇੱਕ ਭਾਵਨਾ ਇਹ ਸੀ ਕਿ ਜਿਹੜੀ ਕੋਹੜ ਕਿਰਲੀ ਆ ਉਹ ਜਦੋਂ ਸਧੀਰ ਦੇ ਨਾਲ ਆ, ਪਹਿਲਾਂ ਸਧੀਰ ਹੁੰਦੇ ਸੀ ਆਪਾਂ ਹੁਣ ਤਾਂ ਗਾਡਰ ਆਉਣ ਲੱਗ ਗਏ। ਉਸ ਤੋਂ ਪਹਿਲਾਂ ਜਿਹੜੇ ਵੱਖ-ਵੱਖ ਚੀਜ਼ਾਂ ਜਿਵੇਂ ਆਪਾਂ ਕਹਿ ਲਈਏ ਕਿ ਬਾਂਸ ਦੇ, ਖਾਸ ਕਰਕੇ ਬਾਂਸ ਦੇ ਆਉਂਦੇ ਸੀ, ਉਹਨੂੰ ਸਧੀਰ ਬੋਲਦੇ ਹੁੰਦੇ ਸੀ। ਤੇ ਕੋਹੜ ਕਿਰਲੀਆਂ ਉਹਨਾਂ ਨਾਲ ਚਿਪਕੀਆਂ ਰਹਿੰਦੀਆਂ ਸੀ। ਉਹਨਾਂ ਨੂੰ ਇੰਜ ਲੱਗਦਾ ਸੀ ਕਿ ਸਧੀਰ ਜਿਹੜੇ ਮੈਂ ਜੱਫਾ ਮਾਰਿਆ ਹੋਇਆ ਇਹ ਮੇਰੇ ਕਰਕੇ ਖੜਾ ਗਾ, ਨਹੀਂ ਇਹ ਡਿੱਗ ਪੈਂਦਾ। ਜਿਵੇਂ ਆਪਾਂ ਇੱਕ ਕਹਾਵਤ ਹੋਰ ਸੁਣਦੇ ਆ, ਜਿਵੇਂ ਕਹਿੰਦੇ ਗੱਡੇ ਥੱਲੇ ਕੁੱਤਾ ਤੁਰਿਆ ਜਾਂਦਾ ਗਾ ਤੇ ਕੁੱਤੇ ਨੂੰ ਕਈ ਵਾਰੀ ਇਸ ਤਰ੍ਹਾਂ ਅਹਿਸਾਸ ਹੋ ਜਾਂਦਾ ਕਿ ਗੱਡਾ ਮੇਰੇ ਸਹਾਰੇ ਤੁਰਿਆ ਜਾਂਦਾ। ਜਦੋਂ ਕੁੱਤਾ ਕਈ ਵਾਰੀ ਬਾਹਰ ਨਿਕਲਦਾ ਖੜਦਾ ਤੇ ਗੱਡਾ ਫੇਰ ਰੁੜ ਆ ਜਾਂਦਾ। ਤੇ ਕੁੱਤੇ ਨੇ ਸੋਚਿਆ ਕਿ ਤਾਂ ਮੈਂ ਤਾਂ ਸੋਚਿਆ ਸੀ ਕਿ ਮੇਰੇ ਸਹਾਰੇ ਤੁਰਦਾ ਗਾ, ਇਹ ਤਾਂ ਫੇਰ ਵੀ ਤੁਰਿਆ ਜਾਂਦਾ ਗਾ। ਜਾਣੀ ਕਿ ਕਈ ਵਾਰ ਬੰਦਿਆਂ ਨੂੰ ਭਰਮ ਪੈ ਜਾਂਦਾ ਕਿ ਅਸੀਂ ਸਾਡੇ ਸਹਾਰੇ ਸਾਰਾ ਕੁਝ ਹੋ ਰਿਹਾ, ਅਸੀਂ ਜੋ ਕਹਾਂਗੇ ਉਹੀ ਠੀਕ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਕਹਿੰਦੇ ਕੱਲ੍ਹ ਆਇਆਗਾ, ਕਹਿੰਦੇ ਸਾਨੂੰ ਅਸੀਂ ਸਾਡੀ ਇੱਥੇ ਜ਼ਿੰਦਗੀਆਂ ਹੋ ਗਈਆਂ, ਸਾਡੇ ਕਹਿੰਦੇ ਜਿੱਥੇ ਚਿੱਟੀਆਂ ਦਾੜੀਆਂ ਹੋ ਗਈਆਂ, ਕਹਿੰਦੇ ਸਾਡੇ ਤਾਂ ਕੋਈ ਮਗਰ ਲੱਗਿਆ ਨਹੀਂ, ਅੰਮ੍ਰਿਤਪਾਲ ਸਿੰਘ ਦੇ ਕਿਵੇਂ ਮਗਰ ਲੱਗ ਗਿਆ।
ਇੱਕ ਗੱਲ ਹੁੰਦੀ ਆ ਸੱਚ, ਇੱਕ ਗੱਲ ਹੁੰਦੀ ਆ ਝੂਠ, ਇੱਕ ਹੁੰਦਾ ਹੈਗਾ ਲੁੱਚਪਣਾ। ਤੁਹਾਡੇ ਵਿੱਚ ਹੈਗਾ ਕਿ ਲੁੱਚਪਣਾ, ਤੁਸੀਂ ਮਿੰਟ ਮਿੰਟ ਤੇ ਬਦਲਦੇ ਹੋ। ਇੱਕ ਉਹ ਨੌਜਵਾਨ ਦੀ ਸਪੀਚ ਆ ਜਿਹੜੀ ਕਿ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਬਣ ਜਾਂਦੀ ਆ। ਇੱਕ ਤੁਹਾਡੀ ਸਪੀਚ ਆ, ਉਹ ਲੈ ਜਾਂਦੇ ਹੋ, ਗਾਹ ਪਾ ਦਿੰਦੇ ਹੋ ਜਾ ਕੇ, ਪਤਾ ਨਹੀਂ ਕਿੱਥੇ ਗੱਲ ਮੁੱਕ ਜੇ ਕਿੱਥੇ ਨਾ, ਕਿਹਦੀ ਬਾਂਹ ਫੜਦੇ ਹੋ, ਕਿਹਦੀ ਟੰਗ ਫੜਦੇ ਹੋ। ਇਹ ਸਿੱਧਾ ਲਕੀਰ ਖਿੱਚਣੀ ਪੈਂਦੀ ਆ ਤੇ ਫਿਰ ਨੌਜਵਾਨ ਫੇਰ ਪਿੱਛੇ ਲੱਗਦੇ ਆ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਕੋਈ ਗੱਲ ਗੋਲ-ਮੋਲ ਨਹੀਂ ਕੀਤੀ, ਉਹਨਾਂ ਨੇ ਸਿੱਧਾ ਕਿਹਾ। ਉਹਨਾਂ ਨੇ ਸਿੱਧਾ ਇੰਦਰਾ ਗਾਂਧੀ ਨੂੰ ਸਿੱਧਾ ਚੈਲੰਜ ਕੀਤਾ, ਸੈਂਟਰ ਨੂੰ ਸਿੱਧਾ ਚੈਲੰਜ ਕੀਤਾ ਤੇ ਉਹਨਾਂ ਨੇ ਕੋਈ ਬਲ ਵਿੰਗ ਨਹੀਂ ਪਾਏ। ਤੇ ਜਿੰਨਾ ਚਿਰ ਉਹ ਕਹਿੰਦੇ ਫੌਜ ਚੜ੍ਹ ਕੇ ਨਹੀਂ ਆਉਂਦੀ ਤਾਂ ਉਹ ਉੱਥੋਂ ਭੱਜਣਗੇ ਨਹੀਂ ਤੇ ਆਪਣੀਆਂ ਸ਼ਹੀਦੀਆਂ ਦੇ ਜਾਣਗੇ ਤੇ ਆਪਣੇ ਪ੍ਰਣ ਤੇ ਜਿਹੜੇ ਕਾਇਮ ਰਹੇ। ਤੇ ਵਿਰਸਾ ਸਿੰਘ ਵਲਟੋਹੇ ਵਰਗੇ ਤੇ ਹੋਰ ਕਿੰਨੇ ਜਾਣੇ ਜਿਹੜੇ ਹੱਥ ਖੜ੍ਹੇ ਕਰਕੇ ਆ ਗਏ ਸੀ, ਜਿਹੜੇ ਬਾਅਦ ਦੇ ਵਿੱਚ ਆ ਕੇ ਸਮਝੌਤਾ ਕਰ ਲਿਆ ਸੀ ਲੌਂਗੋਵਾਲ ਨਾਲ, ਆ ਲੌਂਗੋਵਾਲ ਨੇ ਰਾਜੀਵ ਗਾਂਧੀ ਨਾਲ, ਫਿਰ ਉਹ ਬਾਹਰ ਨਿਕਲ ਕੇ ਬਚ ਗਿਆ। ਜਾਂ ਹੋਰ ਕਿੰਨੇ ਸੀ ਜਿਹੜੇ ਹੱਥ ਖੜ੍ਹੇ ਕਰਕੇ ਬਾਹਰ ਨਿਕਲੇ ਸੀ, ਕਿੰਨੇ ਕੁ ਬਚ ਗਏ ਫਿਰ ਉਹ? ਇਸ ਕਰਕੇ ਕਹਿਣਾ ਕਿ ਨਾ ਤਾਂ ਇੱਥੇ ਸਿਕਿਉਰਟੀਆਂ ਵਾਲੇ ਬਚ ਸਕਦੇ ਆ। ਜੇ ਕੋਈ ਕਹੇ ਕਿ ਮੈਂ ਸਿਕਿਉਰਟੀ ਲੈ ਲਈ, ਪਤਾ ਨਹੀਂ ਮੇਰਾ ਬਚਾਅ ਹੋ ਜੂ। ਅਕਾਲ ਪੁਰਖ ਨੇ ਤੁਹਾਨੂੰ ਜਿੰਨੇ ਸਵਾਸ ਦਿੱਤੇ ਨੇ ਓਨੇ ਤੁਸੀਂ ਭੋਗਣੇ ਨੇ। ਬੇਸ਼ੱਕ ਉਹ ਚਾਹੇ ਤੁਹਾਨੂੰ ਗੋਲੀ ਕਿਉਂ ਨਾ ਵੱਜੀ, ਤੁਸੀਂ ਗੋਲੀ ਦੇ ਵਿੱਚ ਵੀ ਬਚ ਜਾਓਗੇ, ਪਰ ਜਿੱਦੇ ਤੁਹਾਡੀ ਮੌਤ ਆਈ ਆ, ਐ ਨਹੀਂ ਪਤਾ ਤੁਸੀਂ ਕਿਸੇ ਤੇ ਡਿੱਗ ਕੇ ਮਰ ਜਾਓ ਕਿਸੇ ਚੀਜ਼ ਤੋਂ। ਇਸ ਕਰਕੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਕਿਰਦਾਰ ਆ ਜਿਹੜਾ ਉਹ ਉੱਚਾ। ਤੁਸੀਂ ਅੱਜ ਬੇਸ਼ੱਕ ਇਲਜ਼ਾਮ ਉੱਤੇ 100 ਲਾ ਲਓ, ਪਰ ਕਹਿੰਦੇ ਹੁੰਦੇ ਆ ਨਾ ਸਿੱਟਾ, ਜਦੋਂ ਆਪਾਂ ਕਈ ਵਾਰੀ ਆਪ ਤੇ ਸਿੱਟਾ ਮਾਰਦੇ ਆ, ਕਿਸੇ ਤੇ ਸਿੱਟਾ ਪਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਤੋਂ ਪਹਿਲਾਂ ਆਪ ਤੇ ਸਿੱਟੇ ਪੈਂਦੇ ਆ। ਤੇ ਆਪਾਂ ਕਿਸੇ ਦੇ ਲਈ ਇਹ ਜੱਜ ਨਾ ਬਣਿਆ ਕਰੀਏ ਕਿ ਅਸੀਂ ਠੀਕ ਆ ਜੀ, ਜੋ ਬੋਲਿਆ ਅਸੀਂ ਸਾਰਾ ਕੁਝ ਠੀਕ ਬੋਲਿਆਗਾ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਜਲਦੀ ਇੱਕ ਨਵੀਂ ਪਾਰਟੀ ਬਣਾ ਰਹੇ ਨੇ, ਉਹਦਾ ਵੀ ਜਲਦੀ ਐਲਾਨ ਹੋਣਾ ਬਾਕੀ ਆ ਜੀ। ਇਸ ਕਰਕੇ ਜਿਹੜੀ ਆ ਬਹਿਸ ਚੱਲ ਰਹੀ ਹੈ, ਇਸ ਕਰਕੇ ਤਰੀਕ ਦੇਖਦੇ ਸੀ। ਪਹਿਲਾਂ ਤਾਂ ਇਹ ਸੋਚਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਉੱਥੋਂ ਕਹਿ ਦਿੱਤਾ ਕਿ ਭਾਈ ਤੁਸੀਂ ਐਲਾਨ ਕਰ ਦਿਓ। ਇਹ ਸੋਚਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਰਦਾਰ ਤਰਸੇਮ ਸਿੰਘ ਅਤੇ ਹੋਰ ਨਾਲ ਦੇ ਸੰਗੀ ਸਾਥੀ ਤੇ ਭਾਈ ਸਰਬਜੀਤ ਸਿੰਘ ਖਾਲਸਾ ਵੀ ਐਲਾਨ ਕਰ ਦੇਣ। ਪਰ ਇਹਨਾਂ ਨੇ ਫਿਰ ਵਕੀਲ ਸਾਹਿਬ ਨੇ ਜਿਹੜੀ ਇਹਨਾਂ ਨੂੰ ਸਲਾਹ ਦਿੱਤੀ ਆ ਕਿ ਜਿੰਨਾ ਚਿਰ ਸਿੰਘ ਬਾਹਰ ਨਹੀਂ ਆਉਂਦੇ, ਇਹਨੂੰ ਚਾਹੇ ਟਾਈਮ ਤੁਸੀਂ ਮਹੀਨਾ ਹੋਰ ਖੜ੍ਹ ਜਾਓ, 15 ਦਿਨ ਹੋਰ ਖੜ੍ਹ ਜਾਓ, ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਆਪ ਐਲਾਨ ਕਰਨ ਸਟੇਜ ਤੇ ਆ ਕੇ, ਉਹਦੇ ਨਜ਼ਾਰਾ ਆਊ, ਉਹਦੇ ਦੇਖੋ ਕਹਿੰਦੇ ਹੜ੍ਹਾਂ ਦਾ ਹੜ੍ਹ ਆਊਗਾ। ਇਹ ਗੱਲ ਇੱਕ ਬੜੀ ਸੋਚਣ ਤੇ ਉਹਦੇ ਸਮਝਣ ਵਾਲੀ ਆ ਕਿ ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਨਾਲ ਖੜ੍ਹੇ ਹੋਏ ਤੇ ਉਸ ਦਿਨ ਐਲਾਨ ਕੀਤਾ ਪਾਰਟੀ ਦਾ, ਤੇ ਫਿਰ ਤੁਸੀਂ ਜਾਹੋ ਜਲਾਲ ਤੁਸੀਂ ਵੇਖੋਗੇ ਤੇ ਆਉਣ ਵਾਲਾ ਜਿਹੜਾ ਭਵਿੱਖ ਆਊ 27 ਦਾ, ਉਹ ਬਦਲ ਕੇ ਰੱਖ ਦਿੱਤਾ ਜਾਊ। ਇਸ ਕਰਕੇ ਸਰਕਾਰਾਂ ਨਹੀਂ ਚਾਹੁੰਦੀਆਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡਿਆ ਜਾਵੇ, ਕਿਉਂਕਿ ਉਹ ਆ ਕੇ ਕਿਤੇ ਸੰਘਰਸ਼ ਨਾ ਵਿੱਢ ਲਵੇ। ਜਿਵੇਂ ਹੁਣ ਦੋ MP ਜਿੱਤ ਗਏ, ਭਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ। ਇਸ ਕਰਕੇ ਇਹਨਾਂ ਨੇ ਸਾਰਾ ਜੋ ਤਾਣਾ ਬਾਣਾ ਬੁਣਿਆ ਹੋਇਆ ਗੁਰਪ੍ਰੀਤ ਸਿੰਘ ਹਰੀਨੌ ਦਾ, ਇਹ ਏਜੰਸੀਆਂ ਤੋਂ ਕਰਵਾ ਕੇ ਕਤਲ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਫਸਾਉਣਾ ਚਾਹੁੰਦੀਆਂ ਨੇ ਤੇ ਨਾਲ ਉਹ ਜਿਹੇ ਬੰਦੇ ਰਲਾ ਲਏ, ਕਿਉਂਕਿ ਸਾਰਾ ਕੁਝ ਹੋ ਜਾਂਦਾ ਹੈਗਾ। ਤੁਹਾਨੂੰ ਪਤਾ ਹੈਗਾ 84 ਵੇਲੇ ਸਾਰਾ ਕੁਝ ਹੁੰਦਾ ਆਇਆ ਹੈਗਾ। ਹੁਣ ਡਰ ਇਹਨਾਂ ਨੂੰ ਇਹ ਸਤਾ ਰਿਹਾ ਕਿ 27 ਦੇ ਵਿੱਚ ਕੀ ਬਣੂਗਾ। 27, 29 ਦੇ ਵਿੱਚ ਚੋਣਾਂ ਹੋਣੀਆਂ ਨੇ ਤੇ ਉਸ ਤੋਂ ਪਹਿਲਾਂ ਜਿਹੜਾ ਕਿ ਪਾਰਟੀ ਦਾ ਜੇ ਐਲਾਨ ਕਰ ਦਿੰਦਾ ਭਾਈ ਅੰਮ੍ਰਿਤਪਾਲ ਸਿੰਘ ਤੇ ਜਿਹੜੀਆਂ ਕਿ ਸੀਟਾਂ ਨੇ ਆਪਣੇ ਪੰਜਾਬ ਦੀਆਂ, ਤੇ ਜੇਕਰ ਬਹੁਮਤ ਲੈ ਜਾਂਦੇ ਆ, ਐ ਨਹੀਂ ਪਤਾ ਕਿ ਨਿਰੋਲ ਸਰਕਾਰ ਹੀ ਬਣ ਜਾਵੇ, ਜਿਸ ਤਰ੍ਹਾਂ 1999 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਤੋਂ ਦੀ ਪਾਰਟੀ ਨੂੰ ਲੋਕਾਂ ਨੇ ਵੱਡੀ ਲੀਡ ਨਾਲ ਦੇ ਜਿਹੜਾ 13 ਦੀ 13 ਸੀਟਾਂ ਜਿਤਾ ਦਿੱਤੀਆਂ ਸੀ। ਪਰ ਠੀਕ ਹੈ ਕਿ ਕਈ ਵਾਰੀ ਬੰਦੇ ਦਾ ਕਿਸੇ ਹੋਰ ਪਾਸਾ ਮੁੜ ਜਾਂਦਾ ਗਾ। ਚਲੋ ਆਪਾਂ ਉਸ ਵਿਸ਼ੇ ਤੇ ਗੱਲ ਨਹੀਂ ਕਰਦੇ, ਗੱਲ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਰੱਖਦੇ ਹਾਂ। ਅੰਮ੍ਰਿਤਪਾਲ ਸਿੰਘ ਇਹਨਾਂ ਦੇ ਐਂ ਲੜਦਾ ਜਿਵੇਂ ਕੋਈ ਸੱਪ ਡੰਗ ਮਾਰਦਾ ਹੋਵੇ, ਜਿਵੇਂ ਕੋਈ ਠੂੰਹਾ ਲੜਦਾ ਹੋਵੇ, ਜਿਵੇਂ ਕੋਈ ਭਰਿੰਡ ਲੜ ਜਾਵੇ, ਇਹਨਾਂ ਦੀ ਚੀਕਾਂ ਪੈਂਦੀਆਂ ਨੇ। ਅਸੀਂ ਜਦੋਂ ਅੰਮ੍ਰਿਤਪਾਲ ਸਿੰਘ ਦਾ ਨਾਂ ਲੈਂਦੇ ਹਾਂ, ਕਈ ਇਹਨਾਂ ਦੇ ਚਲੂਣੇ ਲੜਨ ਲੱਗ ਜਾਂਦੇ ਆ, ਹਾਜ਼ਮ ਨਹੀਂ ਗੱਲਾਂ ਆਉਂਦੀਆਂ ਕਿ ਅੰਮ੍ਰਿਤਪਾਲ ਸਿੰਘ ਦੀ ਕਿਉਂ ਗੱਲ ਕਰਦੇ ਆ। ਇਹ ਸੋਚਦੇ ਆ ਕਿ ਦੂਜਾ ਮੀਡੀਆ ਗੱਲ ਨਹੀਂ ਕਰਦਾ। ਅਸੀਂ ਕਿਸੇ ਦਾ ਠੇਕਾ ਨਹੀਂ ਲੈਤਾ, ਕੋਈ ਗੱਲ ਕਰੇ ਨਾ ਕਰੇ, ਅਸੀਂ ਡਟ ਕੇ ਹਮਾਇਤ ਕਰਨੀ ਆ, ਗੱਲ ਕਰਨੀ ਆ ਭਾਈ ਅੰਮ੍ਰਿਤਪਾਲ ਸਿੰਘ ਦੀ। ਅਸੀਂ ਉਸ ਸੱਚੇ ਸਿੱਖ ਦੀ ਗੱਲ ਕਰਨੀ ਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੀ ਗੱਲ ਕਰਦੇ ਹਾਂ ਅਸੀਂ। ਸਾਨੂੰ ਪਤਾ ਕਿ ਉਹ ਨੌਜਵਾਨ ਡਟ ਕੇ ਖੜ੍ਹਾ, ਉਹ ਸਾਧਾਂ ਦੇ ਜਿਹੜੇ ਵੱਟ ਕੱਢ ਰਿਹਾ ਹੈਗਾ ਜਿਨ੍ਹਾਂ ਨੇ ਰੇਪ ਕਰੇ ਹੋਏ ਨੇ, ਤੇ ਹੋਰ ਨੌਜਵਾਨ ਕਿੰਨੇ ਨੇ ਜਿਹੜੇ ਚੰਗੇ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ, ਉਹਨਾਂ ਦੀ ਆਵਾਜ਼ ਚੁੱਕਦੇ ਹਾਂ।
ਇੱਥੇ 3700 ਲਗੌੜ ਬੈਠੀ ਆ, ਕਿਤੇ ਉੱਧਰ ਬੈਠੀ ਆ। ਉਹ ਜਿਹੜੇ ਬਲਾਤਕਾਰੀ ਦੇ ਹਾਮੀ ਦੇ ਵਿੱਚ ਅੱਜ ਲੋਕ ਬੋਲ ਰਹੇ ਨੇ, ਅੱਡੇ ਦੇ ਦਾੜੇ ਸਾਡੇ ਕੋਲ ਦੀ ਕਿਰਪਾਨਾਂ ਪਾ ਕੇ ਅੱਜ ਢੱਡਰੀਆਂ ਵਾਲੇ ਬਾਰੇ ਵਰਗੇ ਦੇ ਹੱਕ ਦੇ ਵਿੱਚ ਬੋਲ ਰਹੇ ਨੇ ਲੋਕ, ਉਹ ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ। ਪਰ ਸ਼ਰਮ ਇਹਨਾਂ ਨੂੰ ਕਾਹਦੀ ਆ? ਇਹਨਾਂ ਦੇ ਕਮੈਂਟਾਂ ਦੇ ਥੱਲੇ 99 ਤੋਂ ਉੱਪਰ ਲਾ ਲਓ, 99% ਗਾਲਾਂ ਹੁੰਦੀਆਂ, ਜਿਸ ਨੂੰ ਧੀ ਭੈਣ ਦੀਆਂ ਗਾਲਾਂ ਦਿੰਦੇ ਆ ਲੋਕ, ਜਿਸ ਦਾ ਇੰਨਾ ਬੁਰਾ ਹਾਲ ਕਰਦੇ ਹੋ, ਬੰਦੇ ਨੂੰ ਬੇਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ ਹੈਗਾ। ਸਿਰਫ ਆਪਣੇ ਚਾਰ ਵਿਊਆਂ ਦੀ ਖਾਤਰ ਕਦੇ ਤੁਸੀਂ ਕਿਸੇ ਦੇ ਖਿਲਾਫ ਬੋਲਦੇ ਹੋ, ਕਦੇ ਤੁਸੀਂ ਕਿਸੇ ਦੇ ਖਿਲਾਫ ਬੋਲਦੇ ਹੋ। ਅਸੀਂ ਤਾਂ ਭਾਈ ਸੱਚ ਬੋਲਦੇ ਆ, ਨਾ ਕਿਸੇ ਦੇ ਖਿਲਾਫ ਬੋਲਦੇ ਆ। ਅੰਮ੍ਰਿਤਪਾਲ ਸਿੰਘ ਦੇ ਜਿਹੜਾ ਇਹ ਸੱਚ ਬੋਲਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਆ, ਉਹਦਾ ਕੇਸ ਚੱਲ ਰਿਹਾ, ਉਹ ਨੌਜਵਾਨ ਨੇ ਨਸ਼ੇ ਬੰਦ ਕਰਾਏ, ਅੰਮ੍ਰਿਤ ਛਕਾਇਆ, ਇਹ ਸੱਚ ਆ। ਹੁਣ ਜੇ ਕੋਈ ਰੇਪ ਕਰਦਾਗਾ, ਉਹ ਸਾਰਾ ਮੀਡੀਆ ਦੇ ਵਿੱਚ ਆਇਆ ਤੇ ਉਹਦਾ ਸੱਚ ਆ ਭਾਈ। ਹੁਣ ਜੇ ਕਿਸੇ ਨੂੰ 12 ਸਾਲ ਬਾਅਦ ਇਨਸਾਫ ਮਿਲਿਆ ਕਿਸੇ ਨੂੰ, ਅੱਜ ਕਹਿੰਦੇ ਢੱਡਰੀਆਂ ਵਾਲਾ ਜੀ ਸੱਚਾ ਬੰਦਾ ਗਾ, ਉਹਨੂੰ ਫਸਾਇਆ ਜਾ ਰਿਹਾ, ਉਹਨੂੰ ਇਸ ਤਰ੍ਹਾਂ ਕਰਾਇਆ ਜਾ ਰਿਹਾ, ਫੇਰ ਤਾਂ ਜੇਕਰ ਕੋਈ ਫਸਾਉਣਾ ਹੋਵੇ ਫੇਰ ਤਾਂ ਅਗਲਾ ਹਰੇਕ ਨੂੰ ਫਸਾ ਲਿਆ ਕਰੇ। ਅਦਾਲਤ ਨੇ ਇੱਕ ਵੱਡਾ ਜਿਹੜਾ ਇਹ ਝਟਕਾ ਦਿੱਤਾ, ਜਾਣੀ ਕਿ ਅਦਾਲਤ ਨੂੰ ਜੇਕਰ ਸਬੂਤ ਲੱਗੇ ਅਦਾਲਤ ਨੇ ਤੇ ਫੇਰ ਹੀ ਜਾ ਕੇ ਕੇਸ ਹੋਇਆ, ਤੇ ਨਹੀਂ ਪੁਲਿਸ ਉਸ ਦਿਨ ਦਾ ਕੇਸ ਕਰ ਦਿੰਦੀ, 12 ਸਾਲ ਕਿਉਂ ਤੱਕ ਅਗਲੇ ਨੂੰ ਧੱਕੇ ਖਾਣੇ ਪੈਂਦੇ? ਤੇ ਹੁਣ ਫਿਰ ਸਾਹਮਣੇ ਵੀ ਨਹੀਂ ਆਉਂਦਾ, ਭੱਜਿਆ ਫਿਰਦਾ ਗਾ। ਸੱਚਾ ਬੰਦਾ ਕਿਤੇ ਭੱਜਦਾ ਨਹੀਂ ਹੁੰਦਾ। ਸੱਚਾ ਬੰਦੇ ਨੂੰ ਚਾਹੇ ਉਹ ਕਹਿੰਦਾ ਮੇਰੇ ਚਾਹੇ ਸਿਰ ਕੱਟਿਆ ਜਾਵੇ, ਮੈਂ ਸੱਚਾ, ਮੈਂ ਭੱਜਦਾ ਨਹੀਂ, ਮੇਰੇ ਤੇ ਜੋ ਮਰਜ਼ੀ ਕਰੋ। ਤੇ ਇਸ ਕਰਕੇ ਜਿਹੜਾ ਬੰਦਾ ਕਾਣਾ ਹੁੰਦਾ ਗਾ ਉਹੀ ਗੱਲਾਂ ਤੋਂ ਭੱਜਦਾ, ਉਹੀ ਸਾਰਾ ਕੁਝ ਇਨਕੁਆਰੀਆਂ ਤੋਂ ਵੀ ਭੱਜਦਾ। ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿੰਨੇ ਵੀ ਪਿਆਰ ਕਰਦੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਵਿਰੋਧੀਆਂ ਦੇ ਹਿੱਕ ਉੱਤੇ ਦੀਵਾ ਬਾਲੀ ਰੱਖਿਆ ਕਰੋ। ਕਮੈਂਟ ਵੀ ਜ਼ਰੂਰ ਇੱਕ ਦੀ ਥਾਂ ਦੋ ਕਰ ਦਿਆ ਕਰੋ ਤਾਂ ਕਿ ਇਹਨਾਂ ਨੂੰ ਹੋਰ ਇਹਨਾਂ ਦੀ ਥੋੜ੍ਹੀਆਂ ਮਿਰਚਾਂ ਲਗਾ ਦਿਆ ਕਰੋ, ਥੋੜ੍ਹੇ ਜਿਹੇ ਮਿਰਚ ਭਰਿਆ ਮਸਾਲਾ ਲਗਾ ਦਿਆ ਕਰੋ, ਤਾਂ ਕਿ ਲੋਕਾਂ ਦਾ ਜਿਹੜਾ ਕਿੱਤਾ ਬਣ ਚੁੱਕਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਭੰਡਣਾ ਹੀ ਭੰਡਣਾ। ਤੇ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਅਗਲੀ ਵੀਡੀਓ ਦੇ ਲਈ ਤੁਹਾਨੂੰ ਛੇਤੀ ਮਿਲਦੇ ਹਾਂ, ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਉਣੇ ਆ। ਤੇ ਜੁੜੇ ਰਹੋ ਤੁਸੀਂ, ਬਣੇ ਰਹੋ ਪੰਜਾਬੀ ਵਿਰਸਾ ਟੀਵੀ ਦੇ ਨਾਲ। ਮੈਂ ਹਾਂ ਮੱਖਣ ਸਿੰਘ ਉੱਭਾ।